ਸਾਲ ਦੋ ਸਾਲ ਫਸਲ ਰੁਕਣੀ ਪੈਣੀ ਹੈ। ਇਹ ਫਸਲਾਂ ਦੀ ਕੀਮਤ ਉਹ ਮੰਗੀ ਲੈਣੀ ਹੈ। ਰਾਜਧਾਨੀ ਏਸੀ ਚ ਬਹਿ ਕੇ ਮੱਚੂਗੀ। ਕਿਹੜੇ ਹੋ ਜੋ ਦਿੱਲੀ ਦਾ ਚਾਂਜਰ ਪਾ ਕੇ ਨੱਚੂਗੀ। ਆਓ ਤੂੰ ਤੂੰ ਮੈਂ ਮੱਚੂ ਨਿਕਲ ਕੇ ਤੂੰ ਹੀ ਤੂੰ ਕਰੀਏ। ਦਿੱਲੀ ਕੋਲ ਬਹੁਤ ਦਿਮਾਗ ਹੈ ਦਿਮਾਗ ਨਾਲ ਮਾਰਨਾ ਪੈਣਾ ਹੈ। ਹੋ ਜੋ ਇਕੱਠੇ। ਕਿਸਾਨ ਮਜ਼ਦੂਰ ਇਕਤਾ ਜ਼ਿੰਦਾਬਾਦ। ਜ਼ਿੰਦਾਬਾਦ। ਸਾਲ ਦੋ ਸਾਲ ਫਸਲ ਰੁਕਣੀ ਪੈਣੀ ਹੈ। ਇਹ ਫਸਲਾਂ ਦੀ ਕੀਮਤ ਉਹ ਮੰਗੀ ਲੈਣੀ ਹੈ ਰਾਜਧਾਨੀ ਏਸੀ ਚ ਬਹਿ ਕੇ ਮੱਚੂਗੀ ਕਿਹੜੇ ਹੋ ਜੋ ਦਿੱਲੀ ਦਾ ਚਾਂਜਰ ਪਾ ਕੇ ਨੱਚੂਗੀ ਆਓ ਤੂੰ ਤੂੰ ਮੈਂ ਮੱਚੋਂ ਨਿਕਲ ਕੇ ਤੂੰ ਹੀ ਤੂੰ ਕਰੀਏ ਦਿੱਲੀ ਕੋਲ ਬਹੁਤ ਦਿਮਾਗ ਹੈ ਦਿਮਾਗ ਨਾਲ ਮਾਰਨਾ ਪੈਣਾ ਹੈ ਹੋ ਜੋ ਇਕੱਠੇ ਕਿਸਾਨ ਮਜ਼ਦੂਰ ਇਕਤਾ ਜ਼ਿੰਦਾਬਾਦ ਜ਼ਿੰਦਾਬਾਦ ਸਾਲ ਦੋ ਸਾਲ ਫਸਲ ਰੁਕਣੀ ਪੈਣੀ ਹੈ ਇਹ ਫਸਲਾਂ ਦੀ ਕੀਮਤ ਉਹ ਮੰਗੀ ਲੈਣੀ ਹੈ ਰਾਜਧਾਨੀ ਏਸੀ ਚ ਬਹਿ ਕੇ ਮੱਚੂਗੀ ਕਿਹੜੇ ਹੋ ਜੋ ਦਿੱਲੀ ਦਾ ਚਾਂਜਰ ਪਾ ਕੇ ਨੱਚੂਗੀ ਆਓ ਤੂੰ ਤੂੰ ਮੈਂ ਮੱਚੋਂ ਨਿਕਲ ਕੇ ਤੂੰ ਹੀ ਤੂੰ ਕਰੀਏ ਦਿੱਲੀ ਕੋਲ ਬਹੁਤ ਦਿਮਾਗ ਹੈ ਦਿਮਾਗ ਨਾਲ ਮਾਰਨਾ ਪੈਣਾ ਹੈ ਹੋ ਜੋ ਇਕੱਠੇ ਕਿਸਾਨ ਮਜ਼ਦੂਰ ਇਕਤਾ ਜ਼ਿੰਦਾਬਾਦ ਜ਼ਿੰਦਾਬਾਦ ਸਾਲ ਦੋ ਸਾਲ ਫਸਲ ਰੁਕਣੀ ਪੈਣੀ ਹੈ ਇਹ ਫਸਲਾਂ ਦੀ ਕੀਮਤ ਉਹ ਮੰਗੀ ਲੈਣੀ ਹੈ ਰਾਜਧਾਨੀ ਏਸੀ ਚ ਬਹਿ ਕੇ ਮੱਚੂਗੀ ਕੜੇ ਹੋ ਜੋ ਦਿੱਲੀ ਦਾ ਚਾਂਜਰ ਪਾ ਕੇ ਨੱਚੂਗੀ ਆਉ ਤੂੰ ਤੂੰ ਮੈਮਾ ਚੋਂ ਨਿਕਲ ਕੇ ਤੂੰ ਹੀ ਤੂੰ ਕਰੀਏ ਦਿੱਲੀ ਕੋਲ ਬਹੁਤ ਦਿਮਾਗ ਹੈ ਦਿਮਾਗ ਨਾਲ ਮਾਰਨਾ ਪੈਣਾ ਹੈ ਹੋ ਜੋ ਇਕੱਠੇ ਕਿਸਾਨ ਮਜ਼ਦੂਰ ਇਕਤਾ ਜ਼ਿੰਦਾਬਾਦ ਜ਼ਿੰਦਾਬਾਦ